ਅਗਰ ਇਹ ਪੁਲ ਟੁੱਟਦਾ ਹੈ ਤਾਂ 15 ਪਿੰਡਾਂ ਦਾ ਸੰਪਰਕ ਟੁੱਟ ਜਾਂਦਾ ਹੈ, ਤਾਂ ਇਹਨਾਂ ਦਾ ਸੰਪਰਕ ਜਿਹੜਾ ਹੈ ਪਾਕਿਸਤਾਨ ਨਾਲ ਹੋ ਜਾਏਗਾ। ਤਾਂ ਇਹ ਪੁਲ ਜਿਹੜਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਡੈਮੇਜ ਜਿਹੜਾ ਹੋ ਚੁੱਕਿਆ ਹੈ। ਇਹ ਜਿਹੜੀ ਹੌਲੀ ਹੌਲੀ ਜਿਹੜੀ ਤਰੇੜ ਹੈ ਜਿਹੜੀ ਹੈ, ਇਹ ਜਿਹੜੀ ਹੈ ਵੱਧਦੀ ਚਲੀ ਜਾ ਰਹੀ ਹੈ। ਤਾਂ ਉਹ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਜਿੱਥੇ ਮਿੱਟੀ ਪਾਈ ਗਈ ਸੀਗੀ, ਤਾਂ ਉਹ ਮਿੱਟੀ ਵੀ ਜਿਹੜੀ ਹੈ ਹੌਲੀ ਹੌਲੀ ਧਸਦੀ ਚਲੀ ਜਾ ਰਹੀ ਹੈ। ਮੈਂ ਸਤਲੁਜ ਦੇ ਪਾਣੀ ਦੀ ਦਿਖਾਵਾਂਗਾ, ਪਾਣੀ ਦਾ ਬਹਾਵ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਵੱਧ ਰਿਹਾ ਹੈ ਔਰ ਵਧਣ ਦੇ ਨਾਲ ਕਿਤੇ ਨਾ ਕਿਤੇ ਇਹ ਪੁਲ ਨੂੰ ਜਿਹੜਾ ਢਾਹ ਵੀ ਲਾ ਰਿਹਾ ਹੈ।
ਹਾਲਾਤ ਬੜੇ ਮਾੜੇ ਨੇ ਬਹੁਤ ਜ਼ਿਆਦਾ।
ਇਹ ਹਾਲਾਤ ਕਿਉਂ ਇਹੋ ਜਿਹੇ ਬਣ ਗਏ?
ਪਾਣੀ ਵੀ ਜ਼ਿਆਦਾ ਆ ਗਿਆ।
ਇਹ 2023 ਚ ਵੀ ਇਹੋ ਹੀ ਮਾਹੌਲ ਸੀਗਾ। ਲੋਕੀ ਤਾਂ 2023 ਦੇ ਜਿਹੜੀ ਮਾਰ ਅੱਗੋਂ ਅਜੇ ਉੱਠੇ ਨਹੀਂ ਸੀਗੇ, ਨਵੀਂ ਮੁਸੀਬਤ ਫਿਰ ਸ਼ੁਰੂ ਹੋ ਗਈ।
ਸਤਲੁਜ ਦਾ ਕਹਿਰ ਕਿਤੇ ਨਾ ਕਿਤੇ ਜਿਹੜਾ ਹੈ ਫਿਰੋਜ਼ਪੁਰ ਦਾ ਹਜ਼ਾਰੇ ਪਿੰਡ ਦੇ ਉੱਤੇ ਵੀ ਜਿਹੜਾ ਉਸਨੇ ਢਾਇਆ ਹੈ। ਤਾਂ ਅੱਜ ਹਜ਼ਾਰੇ ਸਿੰਘ ਵਾਲਾ ਦਾ ਜਿਹੜਾ ਪੁਲ ਹੈ, ਕਰੀਬ ਜਿਹੜਾ ਹੈ, ਇਹ 15 ਪਿੰਡਾਂ ਨੂੰ ਜੋੜਨ ਵਾਲਾ ਪੁਲ ਹੈ। ਖੁਦਾ ਨਾ ਖਾਸਤਾ ਅਗਰ ਇਹ ਡੈਮੇਜ ਹੁੰਦਾ ਹੈ ਤਾਂ 15 ਪਿੰਡਾਂ ਦਾ ਜਿਹੜਾ ਸੰਪਰਕ ਟੁੱਟ ਸਕਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਪੁਲ ਹੈ ਪਿੰਡ ਹਜ਼ਾਰਾ ਸਿੰਘ ਵਾਲਾ, ਜਿਹੜਾ ਕਿ ਡਿਫੈਂਸ ਵੱਲੋਂ ਜਿਹੜਾ ਪੁਲ ਬਣਾਇਆ ਗਿਆ ਸੀਗਾ, ਪਰ ਅੱਜ ਕਿਤੇ ਨਾ ਕਿਤੇ ਉਸ ਪੁਲ ਦੇ ਹਾਲਾਤ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਹਾਲਾਤ ਜਿਹੜੇ ਆ ਖਸਤਾ ਬਣ ਚੁੱਕੇ ਆ। ਕਿਤੇ ਨਾ ਕਿਤੇ ਜਿਹੜਾ ਹੈ ਇਸ ਪੁਲ ਨੂੰ ਜਿਹੜੀ ਹੈ ਢਾਹ ਲੱਗ ਚੁੱਕੀ ਹੈ, ਕਿਉਂਕਿ ਸਤਲੁਜ ਦਾ ਪਾਣੀ ਦਾ ਬਹਾਵ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤੇਜ਼ੀ ਦੇ ਨਾਲ ਜਿਹੜਾ ਵੱਧ ਰਿਹਾ ਹੈ। ਤਾਂ ਇਹ ਪੁਲ ਜਿਹੜਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਡੈਮੇਜ ਜਿਹੜਾ ਹੋ ਚੁੱਕਿਆ ਹੈ। ਕੁਛ ਜਿਹੜਾ ਪਾਸਾ ਉਸ ਦਾ ਜਿਹੜਾ ਤਰੇੜਾਂ ਤੋਂ ਆਉਣ ਤੋਂ ਬਾਅਦ ਹੈ, ਉਹ ਜਿਹੜਾ ਪਾਣੀ ਦੇ ਵਿੱਚ ਜਿਹੜਾ ਹੈ ਜਾ ਚੁੱਕਿਆ ਹੈ। ਤਾਂ ਲੋਕ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਇਹ ਜਿਹੜਾ ਪੁਲ ਐਸਾ ਪੁਲ ਹੈ ਕਿ ਜਿਹੜਾ 15 ਪਿੰਡਾਂ ਨੂੰ ਜੋੜਦਾ ਹੈ। ਅਗਰ ਇਹ ਪੁਲ ਟੁੱਟਦਾ ਹੈ ਤਾਂ 15 ਪਿੰਡਾਂ ਦਾ ਸੰਪਰਕ ਟੁੱਟ ਜਾਂਦਾ ਹੈ, ਤਾਂ ਇਹਨਾਂ ਦਾ ਸੰਪਰਕ ਜਿਹੜਾ ਹੈ ਪਾਕਿਸਤਾਨ ਨਾਲ ਹੋ ਜਾਏਗਾ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਿਹਾ ਫਿਰੋਜ਼ਪੁਰ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਦਾ। ਤਾਂ ਮੈਂ ਤੁਹਾਨੂੰ ਹੋਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜਿਹੜੀ ਤਾਜ਼ਾ ਸਥਿਤੀ ਪੁਲ ਦੀ, ਤਾਜ਼ਾ ਸਥਿਤੀ ਕੀ ਹੈ, ਤਾਂ ਉਹ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤਾਂ ਜਿਹੜੇ ਪ੍ਰਸ਼ਾਸਨ ਜਿਹੜਾ ਹੈ, PWD department ਹੈ, ਉਹ ਜਿਹੜਾ ਹੈ ਕਿ ਗੱਟੇ ਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਪੁਲ ਦੀ ਤਰੇੜਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਪਹਿਲਾਂ ਮੈਂ ਇਹ ਤਰੇੜਾਂ ਕਿਸ ਤਰ੍ਹਾਂ ਜਿਹੜੀ ਪੁਲ ਦੇ ਉੱਤੇ ਆਈਆਂ ਹੋਈਆਂ ਨੇ, ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਤਰੇੜ, ਇਹ ਜਿਹੜੀ ਹੌਲੀ ਹੌਲੀ ਜਿਹੜੀ ਤਰੇੜ ਹੈ ਜਿਹੜੀ ਹੈ, ਇਹ ਜਿਹੜੀ ਹੈ ਵੱਧਦੀ ਚਲੀ ਜਾ ਰਹੀ ਹੈ। ਤਾਂ ਉਹ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਜਿੱਥੇ ਮਿੱਟੀ ਪਾਈ ਗਈ ਸੀਗੀ, ਤਾਂ ਉਹ ਮਿੱਟੀ ਵੀ ਜਿਹੜੀ ਹੈ ਹੌਲੀ ਹੌਲੀ ਧਸਦੀ ਚਲੀ ਜਾ ਰਹੀ ਹੈ, ਕਿਉਂਕਿ ਇਹ ਪੁਲ ਦੇ ਹਾਲਾਤ ਹੈ ਬੇਹੱਦ ਜਿਹੜੇ ਆ ਖਸਤਾ ਬਣੇ ਹੋਏ ਨੇ, ਕਿਉਂਕਿ ਇਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਇਸ ਵੱਲ ਜਿਹੜੀ ਹੈ ਅਗਰ ਪਹਿਲਾਂ ਧਿਆਨ ਦਿੱਤਾ ਹੁੰਦਾ ਤਾਂ ਅੱਜ ਹਾਲਾਤ ਇਹ ਨਹੀਂ ਬਣਨੇ ਸੀਗੇ। ਤਾਂ ਕਿਤੇ ਨਾ ਕਿਤੇ ਜਿਹੜੀ ਹੈ ਖਬਰਾਂ ਪ੍ਰਕਾਸ਼ਿਤ ਹੋਣ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੈ, ਉਹ ਗੱਟੇ ਲਗਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਹਾਲਾਤ ਬੇਹੱਦ ਜਿਹੜੇ ਆ ਖਸਤਾ ਬਣੇ ਹੋਏ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਿਹਾ ਫਿਰੋਜ਼ਪੁਰ ਦੇ ਪਿੰਡ ਹਜ਼ਾਰਾ ਸਿੰਘ ਵਾਲਾ। ਕੀ ਨਾਮ ਹੈ ਸਰ?
ਸੁਰਜੀਤ ਸਿੰਘ।
ਕੁਲਦੀਪ ਸਿੰਘ, ਇਹ ਕਿਹੜਾ ਪੁਲ ਹੈ ਜਿੱਥੇ ਆਪਾਂ ਖੜੇ ਆ?
ਹਾਂਜੀ।
ਕਿਹੜਾ ਪੁਲ ਹੈ?
ਇਹ ਯਾਰਾ ਸਿੰਘ ਵਾਲਾ ਜੀ।
ਕੀ ਹਾਲਾਤ ਕੀ ਹੈ?
ਬਹੁਤ ਖਰਾਬ ਨੇ ਜੀ।
ਅਗਰ ਇਹ ਟੁੱਟਦਾ ਹੈ ਤਾਂ ਕਿੰਨੇ ਕੁ ਪਿੰਡ ਦਾ ਸੰਪਰਕ ਟੁੱਟੇਗਾ?
ਅਗਲੇ ਪਿੰਡਾਂ ਦਾ ਨੁਕਸਾਨ ਹੁੰਦਾ ਹੈ। ਅਗਲੇ ਪਿੰਡਾਂ ਦਾ ਨੁਕਸਾਨ ਕਾਫੀ ਹੁੰਦਾ ਹੈ।
ਕਾਫੀ ਹੋਏਗਾ।
ਹਾਂਜੀ।
ਹਾਂ ਬਿਲਕੁਲ, ਤੇ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਜੇਸੀਬੀ ਮਸ਼ੀਨ ਔਰ ਜਿਹੜਾ ਕਿ ਤਾਰਾਂ ਲੈ ਕੇ ਇਹ ਪੁਲ ਨੂੰ ਜਿਹੜਾ ਹੈ ਕਿ ਬੰਨ੍ਹਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਪੁਲ ਨੂੰ ਬਣਾਉਣ ਦੇ ਲਈ ਜਿਹੜੀ ਹੈ ਪ੍ਰਪੋਜ਼ਲ ਜਿਹੜੀ ਹੈ ਸਰਕਾਰ ਨੂੰ ਜਿਹੜੀ ਹੈ ਪਹਿਲਾਂ ਭੇਜ ਦਿੱਤੀ ਗਈ ਸੀਗੀ, ਪਰ ਹਜੇ ਤੱਕ ਕੋਈ ਵੀ ਜਿਹੜਾ ਇਹ ਪ੍ਰਪੋਜ਼ਲ ਪਾਸ ਨਹੀਂ ਹੈ। ਸਰਕਾਰ ਹੈ ਜਿਹੜੀ ਹੈ ਉਹ ਕਿਸੇ ਨਾ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੀ ਹੈ। ਤਾਂ ਤੁਹਾਨੂੰ ਮੈਂ ਲਗਾਤਾਰ ਤਸਵੀਰਾਂ ਦਿਖਾ ਰਿਹਾ। ਦੂਜੀ ਤਸਵੀਰ ਤੁਸੀਂ ਦੇਖ ਸਕਦੇ ਹੋ ਸਤਲੁਜ ਦੇ ਪਾਣੀ ਦੀ। ਮੈਂ ਸਤਲੁਜ ਦੇ ਪਾਣੀ ਦੀ ਦਿਖਾਵਾਂਗਾ, ਪਾਣੀ ਦਾ ਬਹਾਵ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਵੱਧ ਰਿਹਾ ਹੈ ਔਰ ਵਧਣ ਦੇ ਨਾਲ ਕਿਤੇ ਨਾ ਕਿਤੇ ਇਹ ਪੁਲ ਨੂੰ ਜਿਹੜਾ ਢਾਹ ਵੀ ਲਾ ਰਿਹਾ ਹੈ। ਤਾਂ ਕੁਝ ਲੋਕ ਇੱਥੇ ਆਏ ਹੋਏ ਨੇ, ਲੋਕ ਜਿਹੜੇ ਆ ਪੁਲ ਨੂੰ ਦੇਖਦੇ ਹੋਏ ਨੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਤੇਜਾ ਸਿੰਘ।
ਤੇਜਾ ਸਿੰਘ, ਪੁਲ ਦੇ ਹਾਲਾਤ ਕੀ ਹੈ?
ਹਾਲਾਤ ਬੜੇ ਮਾੜੇ ਨੇ ਬੋਲਦੇ।
ਇਹ ਹਾਲਾਤ ਕਿਉਂ ਇਹੋ ਜਿਹੇ ਬਣ ਗਏ?
ਪਾਣੀ ਜੀ ਜ਼ਿਆਦਾ ਆ ਗਿਆ।
ਪਾਣੀ ਜ਼ਿਆਦਾ ਆ ਗਿਆ। ਤੇ ਇਹ ਅਗਰ ਜੇ ਪੁਲ ਟੁੱਟਦਾ ਹੈ ਤਾਂ ਕੀ ਕਿੰਨੇ ਪਿੰਡਾਂ ਦਾ?
ਨੁਕਸਾਨ ਹੁੰਦਾ ਪਿੰਡਾਂ 35 ਪਿੰਡਾਂ ਦਾ।
ਕਿੰਨੇ ਪਿੰਡ?
35 ਕੁ ਹੋਣ ਦੇ।
35 ਪਿੰਡ। ਹਾਂ ਬਿਲਕੁਲ, ਜਿਹੜੇ ਲੋਕ ਦੱਸਦੇ ਆ ਕਿ 35 ਪਿੰਡਾਂ ਦਾ ਨੁਕਸਾਨ ਹੋ ਸਕਦਾ, ਕਿ ਸੰਪਰਕ ਜਿਹੜਾ ਟੁੱਟ ਸਕਦਾ। ਤਾਂ ਸਾਡੇ ਨਾਲ ਨੌਜਵਾਨ ਨੇ, ਨੌਜਵਾਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਕਿਤੇ ਨਾ ਕਿਤੇ ਨੌਜਵਾਨ ਜਿਹੜੇ ਆ ਉਹ ਕੈਮਰਾ ਤੋਂ ਭੱਜ ਰਹੇ ਨੇ ਤੇ ਗੱਲਬਾਤ ਹੋਰ ਕਰਾਂ। ਭਾਜੀ, ਕੀ ਨਾਮ ਹੈ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕੀ ਹਾਲਾਤ ਕੀ ਨੇ? ਆਪਾਂ ਕਿੱਥੇ ਖੜੇ ਆ? ਕਿਹੜੇ ਹਾਲਾਤ ਕੀ ਹੈ ਤੇ ਪੁਲ ਦੇ ਹਾਲਾਤ?
ਹਜ਼ਾਰਾ ਸਿੰਘ ਵਾਲੇ ਪੁਲ ਤੇ ਖੜੇ ਆ ਜੀ। ਇਹ ਪਿਛਲੀ ਵਾਰੀ ਵੀ ਟੁੱਟ ਗਿਆ ਸੀ, 10 ਤੋਂ 15 ਪਿੰਡਾਂ ਦਾ ਸੰਪਰਕ ਜਿਹੜਾ ਸੀ ਉਹ ਟੁੱਟ ਚੁੱਕਿਆ ਸੀਗਾ। ਹੁਣ ਵੀ ਉਹੀ ਮਾਹੌਲ ਬਣਿਆ ਖੜਾ ਹੈ। 23 ਦੇ ਵਿੱਚ ਇਹ ਪੁਲ ਟੁੱਟਿਆ ਸੀਗਾ, ਪ੍ਰਸ਼ਾਸਨ ਦਾ ਇਹਦੇ ਵੱਲ ਕੋਈ ਧਿਆਨ ਨਹੀਂ ਸੀ ਹੈਗਾ। ਹੁਣ ਜੇ ਐਤਕੀ ਪਾਣੀ ਆਇਆ, ਹੁਣ ਤੁਹਾਡੇ ਮੀਡੀਆ ਰਾਹੀਂ ਖਬਰ ਲੱਗਣ ਤੇ ਇਹ ਜਿਹੜਾ ਪੁਲ ਦੁਬਾਰਾ ਮਿੱਟੀ ਪੈ ਰਹੀ ਹੈ।
ਤਾਂ ਕੀ ਲੱਗਦਾ ਨਹੀਂ ਹੈ ਕਿ ਜਿਹੜੇ ਸਿਆਸਤਦਾਨ ਸਿਆਸਤ ਕਰ ਰਹੇ ਆ, ਕਿਉਂਕਿ ਹਰ ਵਾਰ ਇੱਥੇ ਆ ਕੇ ਮਿੱਟੀ ਪਵਾਉਣ ਦੇ ਲੱਖ ਰੁਪਈਆ ਦਿੱਤਾ, 50,000 ਦਿੱਤਾ, ਪਰ ਪੁਲ ਨੂੰ ਪ੍ਰੋਪਰ ਨਹੀਂ ਬਣਾਇਆ ਗਿਆ। ਅੱਜ ਨਾ ਬਣਾਉਣ ਦਾ ਕਾਰਨ ਹੈ ਕਿ ਇਹ ਪੁਲ ਜਿਹੜਾ ਕਿ ਹੌਲੀ ਹੌਲੀ ਜਿਹੜਾ ਡਿੱਗਦਾ ਜਾ ਰਿਹਾ।
ਇਹ 2023 ਚ ਵੀ ਇਹੋ ਹੀ ਮਾਹੌਲ ਸੀਗਾ, ਲੋਕੀ ਤਾਂ 2023 ਦੇ ਜਿਹੜੀ ਮਾਰਗ ਉਹ ਅਜੇ ਉੱਠੇ ਨਹੀਂ ਸੀਗੇ, ਨਵੀਂ ਮੁਸੀਬਤ ਫਿਰ ਸ਼ੁਰੂ ਹੋ ਗਈ।
ਤਾਂ ਕੀ ਹੋਣਾ ਕੀ ਚਾਹੀਦਾ ਹੈ?
ਇਹ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਜੀ। ਮਾੜੇ ਬੰਦੇ ਆ ਸਾਰੇ ਕੋਲ, ਕੀ ਕਰਨਗੇ ਲੋਕ? ਅਜੇ ਤਾਂ ਲੋਕ ਤਾਂ ਹੈ ਨਹੀਂ, ਲੋਕਾਂ ਕੋਲ ਖਾਣ ਨੂੰ ਨਹੀਂ ਹੈਗਾ, ਪੀਣ ਨੂੰ ਨਹੀਂ ਹੈਗਾ, ਲੋਕੀ ਕੀ ਕਰਨਗੇ ਦੱਸੋ ਜੀ।
ਹਾਂ ਬਿਲਕੁਲ, 2023 ਦੇ ਜ਼ਖਮ ਜਿੱਥੇ ਹਜੇ ਭਰੇ ਨਹੀਂ ਸੀਗੇ, ਤਾਂ ਇੱਕ ਵਾਰੀ ਜਿਹੜਾ 2025 ਦੇ ਵਿੱਚ ਜਿਹੜਾ ਫਿਰ ਜਿਹੜਾ ਸਤਲੁਜ ਨੇ ਆਪਣਾ ਕਹਿਰ ਬਰਸਾਨਾ ਸਟਾਰਟ ਕਰ ਦਿੱਤਾ ਗਿਆ ਹੈ, ਤਾਂ ਉਹ ਸਤਲੁਜ ਦਾ ਕਹਿਰ ਕਿਤੇ ਨਾ ਕਿਤੇ ਹਜ਼ਾਰਾ ਸਿੰਘ ਪੁਲ ਵਾਲਾ ਤੇ ਜਿਹੜਾ ਕਿ ਜਾ ਵੱਜਿਆ ਔਰ ਜਿਹੜਾ ਹਜ਼ਾਰਾ ਸਿੰਘ ਵਾਲਾ ਪੁਲ ਹੈ ਜੀ।
ਇਹ ਪਹਿਲਾਂ ਚਾਂਦੀ ਵਾਲੇ ਕੱਲ 5 ਵਜੇ ਤੱਕ ਪਾਣੀ ਨਹੀਂ ਸੀ ਹੈਗਾ, ਹੁਣ ਅਸੀਂ ਚੈੱਕ ਕਰਕੇ ਆਏ ਆ, ਚਾਂਦੀ ਵਾਲੇ ਪਾਣੀ ਵੀ ਘੱਟ ਤੋਂ ਘੱਟ 20-50 ਮੋਟਰ ਦਾ ਪਾਣੀ ਪੈ ਰਿਹਾ ਹੈ।
ਇਹਨਾਂ ਆਉਣ ਵਾਲੇ ਟਾਈਮ ਦੇ ਵਿੱਚ ਮੰਨ ਕੇ ਚਲੋ ਜੇ ਪ੍ਰਸ਼ਾਸਨ ਇਸ ਚੀਜ਼ ਵੱਲ ਧਿਆਨ ਨਾ ਦੇਗਾ, ਇਹ ਬੜੀ ਤਗੜੀ ਮਾਰ ਪੈਗੀ ਸਰਹੱਦੀ ਲੋਕ।
ਹਾਂ, ਬਿਲਕੁਲ ਬਿਲਕੁਲ, ਅਗਰ ਪ੍ਰਸ਼ਾਸਨ ਸਹੀ ਸਮੇਂ ਤੇ ਨਾ ਜਾਗਿਆ ਤਾਂ ਬੜਾ ਵੱਡਾ ਹਾਦਸਾ ਹੋ ਸਕਦਾ ਹੈ। ਦੱਸਦੇ ਕਿ ਇਹ ਜਿਹੜੀ ਹੈ ਅੱਜ ਪ੍ਰਸ਼ਾਸਨ ਜਿਹੜੀ ਹੈ ਗੋਗਲੋ ਤੋਂ ਮਿੱਟੀ ਝਾੜਨ ਵਾਲੀ ਗੱਲ ਕਰ ਰਿਹਾ ਹੈ ਜਾਂ ਥੁੱਕਣ ਨਾਲ ਵੜੀਆਂ ਪਕਾਉਣ ਵਾਲੀ ਗੱਲ ਜਿਹੜੀ ਕਰ ਰਿਹਾ ਹੈ, ਇੱਕ ਕਹਾਵਤਾਂ ਦੋਨੇ ਇੱਥੇ ਸਿੱਧ ਹੋ ਰਹੀਆਂ ਨੇ, ਕਿਉਂਕਿ ਇਸ ਨੂੰ ਪ੍ਰੋਪਰ ਬਣਾਉਣਾ ਚਾਹੀਦਾ ਸੀਗਾ। ਇੱਥੇ ਜਿਹੜਾ ਡਿਫੈਂਸ ਬੰਨ ਹੈ, ਇਸ ਨੂੰ ਜਿਹੜਾ ਹੈ ਜਦੋਂ 2023 ਦੇ ਵਿੱਚ ਇਹ ਪਾਣੀ ਆਇਆ ਸੀਗਾ, ਉਦੋਂ ਡੈਮੇਜ ਹੋਇਆ ਸੀਗਾ, ਉਦੋਂ ਹੀ ਇਸ ਨੂੰ ਬਣਾ ਲਿੱਤਾ ਜਾਂਦਾ ਤਾਂ ਅੱਜ ਇਹ ਹਾਲਾਤ ਨਾ ਬਣਦੇ। ਤਾਂ ਹੁਣ ਜ਼ਰੂਰਤ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਜਿਸ ਦੀ ਇਸ ਦੀ ਪ੍ਰਪੋਜ਼ਲ ਦਿੱਤੀ ਗਈ, ਇਸ ਪ੍ਰਪੋਜ਼ਲ ਨੂੰ ਜਲਦ ਤੋਂ ਜਲਦ ਪਾਸ ਕੀਤਾ ਜਾਵੇ, ਇਸ ਪੁਲ ਨੂੰ ਬਣਾਇਆ ਜਾਵੇ। ਅਗਰ ਇਹ ਪੁਲ ਟੁੱਟਦਾ ਹੈ ਤਾਂ 15 ਪਿੰਡਾਂ ਦਾ ਜਿਹੜਾ ਸੰਪਰਕ ਜਿਹੜਾ ਹੈ, ਉਹ ਟੁੱਟ ਸਕਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, NRI।